ਜੀ ਇਧਰ ਇੱਕ ਜੋੜੀ ਗਿਫਟ ਕਰਨ ਲੱਗੇ ਜੀ ਆਪਾਂ ਨੂੰ ਤੇ ਇਹਦੇ ਬਾਰੇ ਹਾਂ ਟਿਬਲੀ ਮਾਨਾ ਵਾਲੇ ਉਸਤਾਦ ਜੀ
ਟਿਬਲੀ ਮਾਨਾ ਵਾਲੇ ਉਸਤਾਦ ਸਾਡੇ ਚੇਲਾ ਮੇਰਾ ਸਾਡਾ ਉਸਤਾਦ ਨਹੀਂ ਰੇ।
ਸੰਦੀਪ ਮਾਨਾ ਉਰਫ ਟਿਵਲੀ ਮਾਨਾ, ਓਲਡ ਪਲੇਅਰ, ਸਾਡੇ ਪਿੰਡ ਦਾ ਸੀਨੀਅਰ ਪਲੇਅਰ ਹੈ।
ਹੂੰ ਠੀਕ ਹੈ ਜੀ, ਠੀਕ ਹੈ।
ਧਰਤੀ ਦਾ ਪਿਓ ਮੰਨ ਲਓ ਤੇ ਵੱਡਾ ਰੱਤੇ ਫੂੰਜੀ ਵਾਲੇ ਦਾ ਪੱਠਾ। ਇਹ ਤੁਹਾਡੇ ਵਾਸਤੇ ਵੀ ਸਿੱਧਾ ਹੀ ਹਿਸਾਬ ਹੈ, ਇੱਕ ਗਿਫਟ ਹੀ ਹੈ ਬਹੁਤ ਜ਼ਿਆਦਾ ਤਕੜਾ। ਇਹ ਤੋਂ ਬਾਅਦ ਜੇ ਤੁਸੀਂ
ਹਾਲ ਜੀ, ਕੀ ਹਾਲ ਚਾਲ ਨੇ ਚੋਬਰਾਂ ਦੇ? ਕਬੂਤਰ ਕਬਾਤਰ ਠੀਕ ਠਾਕ ਹੋਣਗੇ ਜੀ। ਅੱਜ ਫਿਰ ਚੱਲਦੇ ਆ ਆਪਾਂ ਮਨਪ੍ਰੀਤ ਬਾਈ ਕੋਲੇ ਮਾਨਾ, ਤੇ ਧੁੰਦ ਦੇਖ ਲਓ ਜੀ ਕਿੰਨੀ ਆ, ਪਰ ਤਾਂ ਵੀ ਚੋਬਰ ਹੁਣੀ ਚੱਲਣਗੇ ਨਾਲ ਜਸ਼ਨ ਐਂਡ ਗੁਰਪ੍ਰੀਤ। ਇਹ ਤਿਆਰ ਹੋ ਕੇ ਆ ਗਏ ਸੀਗੇ ਘਰੋਂ ਤੇ ਮੈਂ ਹਜੇ ਤਿਆਰ ਹੋਣਾ, ਤੇ ਪੰਜਾਂ ਮਿੰਟਾਂ 'ਚ ਬਸ ਤਿਆਰ ਹੋ ਲਈਏ ਤੇ ਚੱਲੀਏ ਫਿਰ ਬਾਈ ਕੋਲੇ। ਹੁਣ ਚੱਲਦੇ ਆ ਆਪਾਂ, ਠੀਕ ਆ। ਚੋਬਰੋਂ ਰੈਡੀ ਸ਼ੈਡੀ ਹੋ ਗਏ, ਚੋਬਰ ਹੁਣੀ ਪਾ ਲਿਆ ਕੋਟ ਤੇ ਨਾਲ ਪੁਰਾਣੀ ਜੀ ਜੀਨ ਤੇ ਬੂਟ, ਤੇ ਇੱਧਰ ਸਾਡਾ ਹਾਰਲੇ ਤਿਆਰ ਆ ਜੀ, ਗੁਰਪ੍ਰੀਤ ਉਹ Jashan and Gurpreet and me. ਤੇ ਚਲੋ ਧੁੰਦ ਬਹੁਤ ਆ, ਲੈ ਕੇ ਵਾਹਿਗੁਰੂ ਦਾ ਨਾਂ ਤੇ ਚੱਲਦੇ ਆ ਜੀ ਅੱਗੇ। ਆਜੋ ਫਿਰ, ਗੇਟ ਖੋਲਾਂ ਮੈਂ, ਠੀਕ ਆ ਬਾਈ ਜੀ, ਤੇ ਆਜੋ ਜੀ ਅੱਗੇ ਫਿਰ ਜੀ ਬਾਈ। ਤੇ ਆ ਸਿੱਧਾ ਉੱਥੇ ਜਾ ਕੇ ਮਿਲਦੇ ਮਨਪ੍ਰੀਤ ਬਾਈ ਕੋਲੇ, ਤੇ ਲੇਟ ਨਾ ਹੋ ਜਾਈਏ ਤਾਂ ਕਰਕੇ ਛੇਤੀ ਚੱਲੀਏ, ਠੀਕ ਆ ਜੀ। ਪਵਾ ਲਿਆ ਜੀ ਖਿੱਚ ਤੇ ਸੌ ਤੇ, ਤੇ ਧੁੰਦ ਬਹੁਤ ਆ ਜੀ। ਧੁੰਦ ਤਾਂ ਇੰਨੀ ਆ ਵੀ ਮੈਂ ਕਹਿੰਦਾ ਕੁਝ ਨਹੀਂ ਵੇਖਦਾ, ਬਸ ਵਾਹਿਗੁਰੂ ਆਸਰੇ ਪਹੁੰਚ ਜਾਈਏ ਟਾਈਮ ਨਾਲ ਤੇ ਫਿਰ ਟਾਈਮ ਨੂੰ ਮੁੜਨ ਨੂੰ ਕਰਦੇ ਆ ਜੀ। ਵੇਖੋ ਕੈਮਰੇ 'ਚ ਕਿੰਨੀ ਯਾਰ ਧੁੰਦ ਦਿਖਦੀ ਆ, ਅੱਗੋਂ ਕੁਝ ਵੇਖਦਾ ਹੀ ਨਹੀਂ ਆਉਂਦੀ ਚੀਜ਼ਾਂ ਦਾ।
ਸਹੀ ਯਾਰ, ਬੋਲੇ ਹੁੰਦਾ ਹੀ ਧੁੰਦੀ ਬਹੁਤ ਹੈ ਯਾਰ।
ਥੋੜੀ ਥੋੜੀ ਇੱਧਰ ਵੇਖੋ ਜੀ,
ਇੱਧਰ ਦੇਖੋ ਜੀ, ਕੀ ਹੈ? ਧੁੰਦੀ ਹੈ, ਧੁੰਦੀ ਹੈ, ਕੀ ਹੈ, ਕੀ ਹੈ?
ਧੁੰਦ ਬਹੁਤ ਆ ਤੇ ਅਸੀਂ ਰੁਕ ਗਏ ਸੀ, ਹੱਥ ਜਮਾਂ ਠਰ ਗਏ ਸੀ। ਇੱਧਰ ਸਾਡਾ ਡਰਾਈਵਰ ਸਾਹਿਬ ਬਾਈ, ਬਹੁਤ ਧੁੰਦ ਆ ਯਾਰ, ਕੀ ਕਹਿ ਸਕਦੇ ਆ। ਹੁਣ ਪਹੁੰਚ ਚੁੱਕੇ ਸੀ ਆਪਾਂ ਬਾਈ ਕੋਲੇ। ਮਾਨਾ ਕਿਵੇਂ ਆ ਬਾਈ, ਕੀ ਹਾਲ ਚਾਲ ਆ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਤੁਹਾਡਾ। ਹੋਰ ਦੱਸੋ ਜੀ।
ਤੇ ਪੂਰੇ ਘੈਂਟ ਜੀ। ਇੱਧਰ ਦਵਣੀ ਉਸਤਾਦ ਜੀ, ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਇੱਧਰ ਸਾਡਾ ਪਾਰਟਨਰ ਹੈ ਯਾਰ ਮੁਕਤਸਰ ਵਾਲਾ ਮਾਨਾ ਮੁੰਡਾ।
ਅਕਾਲ ਜੀ। ਨਵਾਂ ਬਾਈ ਆ ਆਪਣਾ ਮੁਕਤਸਰ ਤੋਂ।
ਹਾਂ, ਮੇਰਾ ਮੇਰਾ ਬਹੁਤ ਪੁਰਾਣਾ ਯਾਰ ਹੈ।
ਸੁਣਾਓ ਜੀ। ਠੀਕ ਆ ਜੀ।
ਹੂੰ ਮਤਲਬ ਵੀ ਊਂ ਨਹੀਂ ਕਹਿਣ ਦਾ ਭਾਵ ਵੀ ਕਦੋਂ ਕਦੋਂ ਵੀਡੀਓ ਦੇਖਦੇ ਸੀ ਤੁਸੀਂ ਯਾਰ?
ਆਪਾਂ ਇੱਕੀ ਇੱਕੀ ਟਿਕਟੌਕ ਤੇ
ਕਿ ਟਿਕਟੌਕ ਦੇ ਵੀ ਸੀਗੇ? ਟਿਕਟੌਕ ਤੇ
ਟਿਕਟੋਕ ਤੇ ਪਾਈ।
ਪੰਜ ਛੇ
ਟਿਕਟੌਕ ਚੱਲਿਆ, ਟਿਕਟੌਕ
ਵੀਡੀਓ, ਹਾਂ
ਸਾਲ ਹੋ ਗਏ ਯਾਰ।
ਬੰਦ ਹੋ ਗਿਆ, ਇੰਸਟਾ ਚੱਲਿਆ।
ਟਿਕਟੌਕ ਤੋਂ ਚੱਲੇ ਸੀਗੇ ਇਹ ਵੀਡੀਓ ਦੇਖਣਾ ਆਪਣੇ। ਟਿਕਟੌਕ ਤੇ ਵੀਡੀਓ ਪਾਉਂਦੇ ਸੀ ਬਹੁਤ, ਉਦੋਂ ਤਾਂ ਯਾਰ ਮਿੱਤਰਾ ਵੀਡੀਓ ਦੇ ਸੀ।
ਠੀਕ ਹੈ।
ਫਿਰ ਬਾਅਦ ਨੇ ਮੈਸੇਜ ਕੀਤਾ। ਮੈਸੇਜ ਕਦੋਂ ਕੀਤਾ ਸੀਗਾ?
ਦੋ ਹਜ਼ਾਰ ਇੱਕੀ ਚ।
ਦੋ ਹਜ਼ਾਰ ਇੱਕੀ ਚ ਮੈਸੇਜ ਕੀਤਾ, ਉਦੋਂ ਦੋ ਹਜ਼ਾਰ ਪੱਚੀ ਆ ਗਿਆ।
ਦੋ ਹਜ਼ਾਰ ਇੱਕੀ ਚ।
ਕਦੇ ਬੰਦੇ ਨੇ ਮੇਰੇ ਤੋਂ ਕਬੂਤਰ ਨਹੀਂ ਮੰਗੇ ਤਾਂ ਮੈਂ ਧੱਕੇ ਵਾਲਾ ਕਬੂਤਰ ਦੇਣਾ ਉਹਨੂੰ ਸੱਦ ਕੇ ਵੀ ਆਇਆ ਕਬੂਤਰ ਲੈ ਜਾ।
ਠੀਕ ਹੈ,
ਠੀਕ ਆ, ਵਧੀਆ ਬੰਦਾ ਯਾਰ ਇਹ।
ਉਹ ਕਬੂਤਰਾਂ ਨਾਲ ਆਪਣਾ ਹੈ ਨਹੀਂ ਲਿੰਕ ਨਾ, ਆਪਾਂ ਨੂੰ ਬੰਦੇ ਨਾਲ ਆ ਯਾਰ, ਕਬੂਤਰਾਂ ਦੀ ਬਾਅਦ ਦੀ ਗੱਲ ਆ, ਪਹਿਲਾਂ
ਓਕੇ, ਸਹੀ ਹੈ। ਬੰਦੇ ਨਾਲ। ਹੂੰ
ਤੇ ਮੈਨੂੰ ਆਇਆ ਵੀ ਇਹਨਾਂ ਨੇ ਹੁਣ ਘਰੇ ਰੱਖੇ ਆ ਵੀ ਇਹਨਾਂ ਕੋਲੇ ਮਾੜੇ ਨਾ ਹੋਣ।
ਬੰਦਾ ਹੁੰਦਾ ਮੇਨ।
ਮੈਨੂੰ ਆਇਆ ਮੈਂ ਇਹਨਾਂ ਨੂੰ ਚੰਗੇ ਦੇਵਾਂ ਆਪਦੇ ਕੋਲੋਂ। ਮੇਰੇ ਭਾਅ ਦੀ ਚੰਗੇ ਹੁਣ ਤਾਂ ਲੋਕਾਂ ਕੋਲੇ ਬਹੁਤ ਚੰਗੇ ਤੋਂ ਚੰਗੇ ਪਿਆ ਫਿਰ ਵੀ, ਪਰ ਗੱਲ ਹੈ ਵੀ ਆਪਣੇ ਭਾਅ ਦੀ ਆਪਾਂ ਚੰਗੇ ਦੇਗੇ, ਠੀਕ ਹੈ ਇਹਨਾਂ ਨੂੰ ਤਾਂ ਕਰਕੇ।
ਠੀਕ ਹੈ।
ਬਾਕੀ ਚੰਗੇ ਮੇਰੇ ਕੋਲ ਹੈਗਾ ਜੀ, ਲੈ ਕੇ ਲੈ ਜਾਓ।
ਦਵਣੀ ਤਾਂ ਸਿਰੇ ਹੀ ਆ ਫਿਰ।
ਉਹ ਬਹਿੰਦੇ ਬੁੰਦੇ ਨਹੀਂ ਰਹੋ, ਉਹ
ਉਸਤਾਦ ਬੰਦੇ ਆ,
ਹਾਂ, ਹੋਰ ਤੁਸੀਂ
ਦੂਜੇ ਹੈਗੇ।
ਉਸਤਾਦ ਬੰਦੇ ਆ ਪੂਰੇ ਸੈੱਟ ਜੀ ਪੂਰੇ।
ਦੱਸੋ ਬਾਈ ਕੀ ਹਾਲ ਹੈ? ਸੈੱਟ ਆ ਜਾਵਾਂ? ਓਕੇ ਬਾਈ, ਤੇ ਵਧੀਆ YouTube ਤੇ ਤੁਹਾਡੀ ਫੈਮਿਲੀ ਜੁੜੀ ਹੋਈ ਆ ਨਾ। ਮੈਂ ਕਹਿਣਾ ਵੀ ਹੋਰ ਭਰਾ, ਹਾਂ ਚੱਕਲਾ ਹੋਏ ਭਰਾ ਜਾ ਤੇ
ਹਾਂਜੀ।
ਹਾਂ
ਚੀਜ਼ ਚੱਲਦੇ ਹੁੰਦੇ ਸੀ ਤੇ ਲੋਕ ਸੁਣਨਾ ਚਾਹੁੰਦੇ ਹੁੰਦੇ ਹੈਗੇ, ਠੀਕ ਹੈ ਕਿ ਨਹੀਂ? ਤੇ ਮੈਂ ਇਹ ਕਹਿਣਾ ਵੀ ਜਿੰਨੇ ਵੀ ਭਰਾ ਦੇਖਦੇ ਆ ਚੈਨਲ ਨੂੰ, ਬਾਈ ਨੂੰ ਹਨਾ, ਵੱਧ ਤੋਂ ਵੱਧ ਸਪੋਰਟ ਕਰੋ। ਮੁੰਡਾ ਮਿਹਨਤ ਬਹੁਤ ਕਰਦਾ, ਮੁੰਡੇ ਨੂੰ ਸ਼ੌਂਕ ਬਹੁਤ ਹੈ, ਤੇ ਵੱਧ ਤੋਂ ਵੱਧ ਬੰਦੇ ਸਪੋਰਟ ਕਰੋ, ਜੁੜੋ ਇਹਦੇ ਨਾਲ, ਠੀਕ ਹੈ ਕਿ ਨਹੀਂ? ਬਾਕੀ ਕਬੂਤਰਬਾਜ਼ ਆਪਾਂ ਸਾਰੇ ਕਬੂਤਰਾਂ ਵਾਲੇ ਆ, ਕਬੂਤਰਬਾਜੀ ਨੂੰ ਉੱਪਰ ਚੱਕਣਾ ਆਪਾਂ, ਤੇ ਸਪੋਰਟ ਕਰੋ ਇਹ ਚੀਜ਼ ਨੂੰ, ਠੀਕ ਹੈ ਕਿ ਨਹੀਂ?
ਹਾਂ ਹਾਂ
ਤਾਂ ਕਰਕੇ ਤੇ ਬਾਕੀ ਆਹ ਕੀ ਕਰਦੇ ਫਿਰਦੇ ਆ ਯਾਰ, ਬਲੈਕ ਕਰ ਰਹੇ ਆ ਮੈਨੂੰ ਲੱਗਦਾ ਇਹ।
ਬਲਾ
ਹੈਂ, ਇਹ ਤਾਂ ਨਿਕਲਦਾ ਹੀ ਸਿਰ ਤੇ ਚੱਕ ਕੇ। ਤੇ ਬਾਕੀ ਮੈਂ ਖੁੱਡੇ ਸਾਫ਼ ਕਰੀ ਜਾਂਦਾ ਸੀ, ਇਹਨੇ ਬਾਈਆਂ ਨੇ ਐਂਟਰੀ ਮਾਰੀ, ਉਹ ਦੇਖੋ ਉਵੇਂ ਹੀ ਪੈਸਾ ਨਹੀਂ ਸੰਦ ਆਪਣੇ ਵਿਖਾ ਦੇ ਭਾਵੇਂ ਕੋਈ ਦਿੱਕਤ ਨਹੀਂ, ਫਿਰ ਕੇ ਖੁੱਡੇ ਤਾਂ ਫਿਰ ਵੀ ਹੋ ਜਾਣਗੇ ਸਾਫ਼।
ਸਹੀ ਹੈ, ਵਿੱਚ ਹੀ ਰਹਿ ਗਿਆ ਗੱਲ।
ਮੇਨ ਤਾਂ ਤੁਸੀਂ ਆ ਗਏ ਯਾਰ, ਚਾ ਚੜ ਗਿਆ ਸਾਨੂੰ ਸਿੱਧੇ ਹਿਸਾਬ ਨਾਲ ਜੀ ਆਇਆਂ ਨੂੰ। ਹਾਂਜੀ, ਸਾਡੇ ਪਿੰਡ ਦੇ ਮੁੰਡੇ ਵੀ ਫਿਰਦੇ ਆਏ ਪਾਸੇ ਪਾਸੇ ਜੇ।
ਚੋਬਰ ਫਿਰਦੇ ਆ, ਘੁੰਡ ਕੱਢਦਾ ਵੇ ਕੀ ਲੈ ਬਹੂਆਂ ਤੂੰ
ਘੁੰਡ ਨਹੀਂ ਕੱਢਦਾ ਇਹ, ਹੁਣ ਹੱਸਦੇ ਆ ਤੇ ਬਾਅਦ ਚ ਇਹ ਗੱਲਾਂ ਕਰਦੇ ਆ, ਬਹੁਤ ਖਰਾਬ ਹੈ, ਮੈਨੂੰ ਪਤਾ ਇਹਨਾਂ ਦਾ।
ਗੰਦੇ ਆ ਪੂਰੇ ਇਹ
ਠੀਕ, ਓਕੇ ਜੀ।
ਹਾਂ, ਓਕੇ ਹੈ
ਹੈ।
ਬਾਈ ਹੁਣੀ ਬੱਚੇ ਬਾਹਰ ਕੱਢੀ ਜਾਂਦੇ ਜੀ, ਕਹਿੰਦੇ ਧੁੱਪ ਨਿਕਲੀ ਆ। ਤੇ ਕਿੰਨਾ ਚਾਅ ਬਾਈ ਧੁੱਪ ਦਾ? ਆ ਇੱਥੇ ਰੱਖ। ਆ ਲਓ ਜੀ, ਕੱਢਤੇ ਜੀ। ਬਾਇਆ ਬਾਇਆ ਬਾਇਆ।
ਬੱਲੇ ਸ਼ੇਰਾ ਤੇਰੇ ਮਾਰਦੇ ਮੂੰਹ ਧੱਕ ਦਾ।
ਕੀ ਇੱਧਰ ਖਿੱਚਤਾ ਬਾਈ।
ਆ ਖੁੱਡੇ ਦਿਖਾਓ ਇਧਰ, ਸਾਫ ਸਫਾਈ ਚੱਲੀ ਜਾਂਦੀ।
ਲਓ ਜੀ, ਸਫਾਈ ਚੱਲੀ ਜਾਂਦੀ।
ਇਹ ਮੇਰੇ ਚਾਚਾ ਜੀ ਹੈ, ਇਹ ਆ ਦਿਖਾਈ ਨੂੰ ਚਾਚਾ ਜੀ ਆ ਬੈਠੇ।
ਠੀਕ ਹੈ, ਇੱਧਰ ਬੈਠਾ ਚੋਬਰ ਜੀ,
ਚਾਚਾ ਜੀ ਚੱਲੀ ਜਾਂਦਾ ਕੰਮ?
ਪੂਰਾ ਜੋਰਾਂ ਸ਼ੋਰਾਂ ਤੇ ਤੁਹਾਡੇ ਸਾਹਮਣੇ ਹੈ
ਖਿੱਚ ਕੇ ਰੱਖੋ ਜੀ।
ਹਾਂ ਹੁਣ ਅਸੀਂ ਕਿਰਤ ਕੇ ਖਾਓ, ਕਿਰਤ ਨਹੀਂ ਓਏ ਕਿਰਤ
ਯਾਰ। ਕਿਰਤ ਕਰੋ, ਕੰਮ ਕਰੋ ਬਈ, ਕੋਈ ਚੱਕਰ ਨਹੀਂ। ਜੇ YouTube ਤੇ ਭਾਵੇਂ ਉਹਦਾ ਕਾਨੂੰਨ ਵੀਡੀਓ ਚੱਲਦੀਆਂ ਭਾਵੇਂ ਲੋਕ ਕਹਿੰਦੇ ਵੀ ਤੁਸੀਂ ਬਾਹਲੇ ਫੇਮਸ ਹੋ ਜਾ ਇਹ ਉਹ ਕੁਝ ਵੀ, ਪਰ ਨਹੀਂ, ਆਹ ਰਿਐਲਿਟੀ ਹੈ ਸਾਡੀ।
ਹਾਂ,
ਖੁੱਡੇ ਸਾਹ ਬਿੱਠਾਂ ਚੱਕੋ, ਇਹਨਾਂ ਚ ਰਹੋ ਸਾਰਾ ਦਿਨ,
ਸਵਾਦ ਆਉਂਦਾ।
ਸਵਾਦ।
ਸਵਾਦ ਹੈ। ਸਾਨੂੰ ਉਹ ਕੰਮ ਨਹੀਂ ਵੀ ਚਿੱਟੇ ਲੀੜੇ ਪਾ ਕੇ ਘੁੰਮਣ ਫਿਰਨ ਦਾ ਸ਼ੌਂਕ ਕੋਈ ਨਹੀਂ ਸਾਨੂੰ ਤਾਂ ਕਬੂਤਰਾਂ ਦੇ ਬਿੱਠਾਂ ਚੱਕੀ ਨੇ ਸਾਰਾ ਦਿਨ ਹੈ।
ਚੱਲੋ ਟਿੱਬੇ ਚੱਲੀਏ, ਟਿੱਬੇ ਤੇ
ਹੁਣ ਛੇ ਟਿੱਬੇ ਤੇ ਜਾ ਕੇ ਰੇਤਾ ਲੈ ਤੇ ਮੈਂ ਖੁੱਡੇ ਸਾਫ਼ ਕਰਦਾ ਸਾਰੇ।
ਠੀਕ।
ਆਹ ਰਿਐਲਿਟੀ ਹੈ ਸਾਡੀ ਤਾਂ।
ਬਸ ਠੀਕ ਹੈ, ਬਾ ਬਣਾ ਦੇ।
ਅੱਜ ਚੋਬਰਾਂ ਨੂੰ ਦੱਸ ਰੇਤਾ ਕਿੱਥੋਂ ਲੈ ਕੇ ਆਉਣਾ।
ਐ ਰੇਤਾ ਵੀ ਛੇ, ਸਾਡੇ ਪਿੰਡ ਵਾਲੇ ਛੇ,
ਐਂ ਕਰ ਚੱਲ ਹੀ ਵੜਦੇ ਆਪਾਂ,
ਚੱਲ
ਨਾਲ ਲੈ ਚੱਲ, ਨਾਲ ਲੈ ਚੱਲਦੇ।
ਆਪਾਂ ਤਿੰਨੇ ਹੀ ਚੱਲ ਵੜਦੇ ਆਂ।
ਸਾਡੇ ਪਿੰਡ ਵਾਲੇ ਛੇ ਟਿੱਬੇ ਤੇ ਰੇਤਾ ਮਿਲਦਾ ਸਪੈਸ਼ਲ, ਇਹ ਕਿਸੇ ਨੂੰ ਨਹੀਂ ਪਤਾ।
ਛੇ ਟਿੱਬਾ ਕਿਸੇ ਨੂੰ ਨੀ ਪਤਾ। ਚੱਲੋ
ਧੰਨਵਾਦ।
ਅੱਜ ਅੱਜ ਵਿਖਾ ਦੇਣੇ।
ਦਿਖਾਈ ਨਹੀਂ ਬਲੌਗ ਚ ਦਿਖਾ ਦੀ ਯਾਰ।
ਚਲੋ ਚੱਲੀਏ ਆਪਾਂ।
ਮੈਂ ਭੈਣ ਦਾ ਖੁੱਡਾ ਵੀ ਹੁਣ ਕਰਾਂ।
ਚਲੋ,
ਲਓ ਜੀ
ਵਾਹਿਗੁਰੂ।
ਕੀ ਹੋ ਗਿਆ ਜੀ?
ਇਹ ਬਸ ਜੀ ਚਾਹ ਚੂ ਪੀ ਲਈ, ਓਕੇ ਰਿਪੋਰਟ ਆ ਤੇ ਆਪਾਂ ਨੂੰ ਰੇਤਾ ਜਾ ਕੇ ਚੱਲੀਏ ਆਪਾਂ।
ਹਾਂਜੀ ਬਾਈ, ਓਕੇ ਰਿਪੋਰਟ ਹੈ ਜੀ। ਚਲੋ ਜੀ। ਹੋਰ ਉਸਤਾਦ ਜੀ?
ਨਾ ਬਾਈ, ਚੇਲੇ ਆ ਤੁਹਾਡੇ, ਤੁਹਾਡੇ ਚੇਲਿਆਂ ਉਸਤਾਦ ਨਾ ਕਿਹਾ ਕਰੋ ਬਾਈ ਬਣੇ, ਸੱਚੀ।
ਬਾਈ ਜੀ, ਬਾਈ ਜੀ। ਨਹੀਂ ਨਹੀਂ ਜੀ,
ਇਹ ਤਾਂ ਅੱਖਾਂ 'ਚ
ਭਰਾ ਹੀ ਆ ਸਾਰੇ
ਭਰਾ ਭਰਾ ਭਰਾ।
ਪਾਣੀ ਆ ਜਾਂਦਾ, ਮੈਂ ਜਜ਼ਬਾਤੀ ਹੋ ਜਾਂਦਾ, ਇੱਕ ਧੂਆਂ ਵਾਲਾ, ਠੀਕ ਹੈ ਕਿ ਹਾਂ, ਸਹੀ ਗੱਲ ਹੈ।
ਸਹੀ ਗੱਲ ਹੈ, ਜਜ਼ਬਾਤੀ ਕਰਾ ਦਿੰਦਾ ਕੰਮ। ਤੇ ਚਲੋ ਬਾਈ, ਚੱਲੀਏ ਫਿਰ ਮਿੱਟੀ ਲੈਣ
ਹਾਂ, ਲਿਆਓ ਛੇ ਟਿੱਬੇ ਤੋਂ।
ਚੱਲਦੇ ਆਪਾਂ, ਚਲੋ ਬਾ ਬਾਬੇ ਧੂਣਾ ਲਾਇਆ ਹੀ
ਸ਼ੇਰ ਟਿੱਬੇ ਤੋਂ।
ਹਾਂ।
ਏ, ਠੀਕ ਹੈ, ਤੇ ਕਰ ਚੱਲਦੇ ਆਪਾਂ, ਚਲੋ ਚੱਲੀਏ।
ਹਾਂ, ਚਲੋ ਚੱਲੇ ਆ ਜੀ ਮਿੱਟੀ ਲੈਣ, ਗੱਟਾ ਸਾਡਾ ਆ ਰਿਹਾ
ਮਿੱਟੀ ਲੈਣ ਜਾਂਦੇ ਆ ਬਾਬੇ ਉਹ ਆਪਾਂ ਛੇ ਟਿੱਬੇ ਤੇ ਆਪਣੇ ਤੇ।
ਸ਼ੇਰ ਟਿੱਬੇ ਤੇ ਜੀ।
ਛੇ ਟਿੱਬਾ ਕਿਸੇ ਨੇ ਵੇਖਿਆ ਨਹੀਂ, ਕੱਲਾ ਨਾਂ ਸੁਣਿਆ ਅਲਾ ਅੰਦਰ ਛੇ ਟਿੱਬਾ ਕਿੱਥੇ ਆ, ਕਿੱਥੇ ਆ?
ਨਾ ਸੁਣਿਆ ਮਸ਼ਹੂਰ ਨਾ,
ਚਲੋ ਤੁਹਾਨੂੰ ਚੱਲ ਕੇ ਦਿਖਾਉਣੇ ਆ।
ਅੱਜ ਵਿਖਾ ਦਿੰਨੇ ਆ ਜੀ। ਇੱਕ ਗੱਟਾ ਢਾਈ ਲੱਖ ਦਾ ਪੈਂਦਾ ਕਿ ਦੋ ਲੱਖ ਦਾ?
ਇਹ ਢਾਈ ਲੱਖ ਦੇ ਨੇੜੇ ਪੈ ਜਾਂਦਾ।
ਠੀਕ ਹੈ।
ਹਾਂਜੀ
ਤੇ ਜੇ ਬੁੱਕ ਲਈਏ ਦਸ ਹਜ਼ਾਰ ਦੀ ਕਿ ਪੰਜਾਹ ਹਜ਼ਾਰ ਦੀ?
ਬਸ ਇੱਥੇ ਜਿਹੀ ਆ, ਬਸ ਦਸ ਹਜ਼ਾਰ
ਠੀਕ ਹੈ, ਆਪਾਂ ਇਕੱਠਾ ਠੇਕਾ ਮਾਰਿਆ ਵਿਆ ਉਹਨੂੰ।
ਆਪਾਂ ਆਪਣਾ ਹੀ ਟਿੱਬਾ ਲੈ ਹੀ ਲਿਆ ਆਪਾਂ।
ਹਾਂ ਹਾਂ, ਲੈ ਲਿਆ, ਖਰੀਦ ਲਿਆ।
ਹਾਂ ਚਲੋ ਫਿਰ ਚੱਲਦੇ ਆਂ ਅਰਬਾਂ ਖਰਬਾਂ ਹੀ ਚੱਲ ਕੇ ਦਿਖਾਉਣੇ ਤੁਹਾਨੂੰ।
ਅਰਬਾਂ ਅਰਬਾਂ ਖਰਬਾਂ ਜੀ ਖਰੀਦਿਆ ਹਨਾ। ਚਲੋ ਜੀ, ਚੱਲਦੇ ਆ। ਕਿੱਥੇ ਪਹੁੰਚ ਗਏ ਜੀ?
ਲਓ ਜੀ ਆਪਾਂ ਆ ਗਏ ਸ਼ੇਰ ਟਿੱਬੇ ਤੇ, ਕਰਮਾਂ ਵਾਲੇ ਟਿੱਬੇ ਤੇ।
ਕਰਮ ਵਾਲੇ ਤੇ।
ਇਹੀ ਸਾਨੂੰ ਝਾਲ ਝੱਲਦਾ ਤੇ ਸਾਫ ਸਫਾਈ ਕਰਕੇ ਉੱਤੋਂ ਮਿੱਟੀ ਕੱਢਾਂਗੇ ਵਿੱਚੋਂ ਖੁਸ਼ਕ ਜੀ ਥੋੜੀ ਜੀ।
ਠੀਕ ਹੈ, ਜਿੰਨੇ ਜੇ ਗੋਲਡਨ ਹੋਵੇ।
ਹਾਂਜੀ ਹਾਂਜੀ ਹਾਂਜੀ। ਤੇ ਆਹ ਗਿੱਲੀ ਜਿਵੇਂ ਇਹ ਨਹੀਂ ਚੱਕਣੀ ਆਪਾਂ, ਆਪਾਂ ਸੁੱਕੀ ਪੱਟਣੀ ਆ, ਭਾਵੇਂ ਹੋ ਉੱਥੋਂ ਪੱਟਣੀ ਪੈ ਜੇ।
ਠੀਕ ਹੈ, ਚਲੋ ਜੀ, ਧਿਆਨ ਨਾਲ ਜੀ।
ਚਲੋ ਫਿਰ ਆਇਓ। ਜੀ ਗੱਟਾ ਲਿਆ ਆਪਾਂ ਭਰ ਤੇ ਇੱਧਰ ਆਪਣੇ ਕੀ ਨਾ ਜਗਸੀਰ। ਲਓ ਜੀ ਬਹੁਤ ਹੈਲਪ ਕਰਦੇ ਮੁੰਡੇ। ਚਲੋ ਚਲੋ ਜੀ ਗੱਟਾ ਭਰ ਲਿਆ ਰੇਤੇ ਦਾ, ਹੁਣ ਜਾ ਕੇ ਪਾਉਣੀ ਹੈ ਕਲੀ ਤੇ ਬਣੇ ਰਹੋ, ਤੁਹਾਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ।
ਘੈਂਟ ਘੈਂਟ ਕੰਮ ਹੋਣਗੇ।
ਘੈਂਟ ਘੈਂਟ ਕੰਮ ਜੀ। ਤੇ ਆਪਾਂ ਰੱਸੀ ਨੀ ਲਿਆਏ ਤੇ ਤਿੰਨੇ ਆਪਾਂ ਔਖੇ ਦੇਖੇ ਹੁੰਦੇ। ਹਾਏ ਸਾਹ ਚੜ ਗਿਆ, ਜਮਾਂ ਹੀ ਮਰ ਗਏ।
ਮਰ ਗਿਆ ਜੀ। ਗਿੱਲੀ ਹੈ ਨਾ ਮਿੱਟੀ।
ਹੋਰ ਤੈਨੂੰ ਤੈਨੂੰ ਆ ਕੇ ਕਿਵੇਂ ਲੱਗਿਆ ਇੱਥੇ ਸਾਡੇ ਕੋਲੇ?
ਕਾਹਤੋਂ ਆਈ? ਬਹੁਤ ਵਧੀਆ ਸਵਾਦ ਨਜ਼ਾਰੇ।
ਆਉਂਦਾ ਨਜ਼ਾਰਾ ਪੂਰਾ?
ਪੂਰਾ ਜੀ ਨਜ਼ਾਰਾ ਆਉਂਦਾ, ਕਦੇ ਹੀ ਜਾਂਦਾ ਜੀ।
ਜਾਂਦਾ ਵੀ ਤੇ ਆਉਂਦਾ ਵੀ ਹੈ,
ਹਾਂ, ਨਹੀਂ ਨਹੀਂ, ਨਜ਼ਾਰਾ ਆਉਂਦਾ ਜੀ, ਕਦੇ ਨਜ਼ਾਰਾ ਜਾਂਦਾ ਜੀ।
ਨਜ਼ਾਰਾ ਆਉਂਦਾ ਹੈ ਤੇ ਨਜ਼ਾਰਾ ਜਾਂਦਾ ਵੀ ਹੈ। ਤੇ ਚਲੋ ਫਿਰ ਧਰ ਗਏ ਤੇ ਚੱਲ ਕੇ ਆਪਾਂ ਫਿਰ ਕਰਦੇ ਨਾ ਸ਼ੇਅਰ ਕਰਾਂ।
ਚਲੋ ਜੀ, ਇੱਧਰ ਫਿਰ ਦੋਧੀਆਂ ਵਾਂਗੂ ਰੱਖ ਲਿਆ ਗੱਟਾ ਸਾਈਡ ਤੇ।
ਬਹੁਤ ਜ਼ਿਆਦਾ ਸਟਰਗਲ ਕਰੀ ਨੇ ਜੀ ਮੈਂ ਖਿੱਚੀ ਜਾਂਦਾ ਸੀ ਫੁੱਲ ਲੋ ਕੰਮ ਵੀ ਫੁੱਲ ਹੋਇਆ ਪਰ ਲੋਡ ਇੱਕ ਪਾਸੇ ਨੂੰ ਹੁੰਦਾ ਵੇਲਾ ਕੁਆਂਟਲ ਲੱਗੂ ਮੇਰੇ ਜਾਂ ਸਾਰਿਆਂ ਚ, ਤੇ ਤਿੰਨ ਕੁਇੰਟਲ ਲੱਗੂ ਜੀ, ਤੇ ਨਾਲ ਗੱਟਾ ਆਪਣਾ ਕੁਆਂਟਲ ਦਾ।
ਬਹੁਤ ਜ਼ਿਆਦਾ ਬਈ, ਵੇਖੀ ਕਿਤੇ ਕੰਮ ਟੇਢਾ ਹੋ ਜੇ ਆਪਣਾ। ਲੋਡ ਹੋਇਆ ਪਿਆ ਗੱਡੀ। ਹਾਂ, ਗੱਟਾ ਮੋਟਰਸਾਈਕਲ ਦੀ ਬੱਸ ਬੱਸ ਕਰਾ ਰੱਖੀ ਹੈ।
ਹਾਂ,
ਚਲੋ ਜੀ, ਫਿਰ ਮਿਲਦੇ ਆ ਘਰੇ ਪਹੁੰਚ ਕੇ ਜੀ।
ਘਰੇ ਚੱਲ ਕੇ ਕਲੀ ਲਾਉਣੀ
ਇੱਧਰ ਗੱਟਾ ਲਿਆਂਦਾ ਸੀ ਮਿੱਟੀ ਦਾ, ਬਹੁਤ ਔਖਾ ਲਿਆਂਦਾ ਜੀ। ਉਸਤਾਦ ਜੀ, ਕਿੰਨੀ ਆਪਾਂ ਕੀਤੀ ਸਟਰਗਲ, ਕਿੰਨੀ ਕੀਤੀ ਹੈ ਗੱਟੇ ਨੂੰ ਲਿਆਉਣ ਦੀ?
ਬਾਲੀ ਨਹੀਂ ਆਈ ਹੋਈ ਆਪਣੀ, ਬਾਲੀ ਨਹੀਂ, ਬਾਲੇ ਔਖੇ ਮਸਾਂ ਹੀ ਉਪੜੇ ਕੱਲੇ ਉਹ ਮਸਾਂ ਹੀ ਉਪੜੇ ਜੀ, ਬਸ ਜਮਾਂ ਹੀ ਆਖਰੀ ਮਾਰੀ ਗਏ ਜੀ, ਜਮਾਂ ਮਾਰੀ ਗਏ।
ਬਾਹਲੀ ਨਹੀਂ ਆਇਆ ਜੀ, ਪੁੱਛੋ ਨਾ। ਮੈਂ ਬਸ ਆਖਰੀ ਸਾਹਾਂ ਤੇ ਜੀ ਕੰਮ ਮਾਰੀ ਬਸ, ਇੱਕ ਸਕਿੰਟ ਦਾ ਫਰਕ ਰਹਿ ਗਿਆ ਜੀ।
ਹਾਂਜੀ, ਲਾਈਏ ਆਪਾਂ ਮਸਾਲਾ।
ਤੇ ਲਓ ਜੀ, ਹਾਂ ਮਸਾਲਾ ਰਲਾ ਦੇ ਜੀ।
ਉਹ ਗਿੱਲੀ ਵਾਲੀ ਹੈਗਾ ਯਾਰ।
ਜੀ ਜੀ, ਇਧਰ ਇੱਕ ਜੋੜੀ ਗਿਫਟ ਕਰਨ ਲੱਗੇ ਜੀ ਆਪਾਂ ਨੂੰ, ਤੇ ਇਹਦੇ ਬਾਰੇ
ਆਇਓ ਜੀ। ਤੇ ਆ ਟਿਵਲੀ
ਇਹ ਵੀ ਮਾਨਾ ਵਾਲੇ ਉਸਤਾਦ ਸਾਡੇ, ਚੇਲਾ ਮੇਰਾ ਸਾਡਾ ਉਸਤਾਦ
ਹਾਂ ਟਿਬਲੀ ਮਾਨਾ ਵਾਲੇ ਉਸਤਾਦ ਜੀ।
ਸੰਦੀਪ ਮਾਨਾ ਉਰਫ ਟਿਵਲੀ ਮਾਨਾ,
ਨਹੀਂ
ਠੀਕ ਠੀਕ ਹੈ ਜੀ,
ਓਲਡ ਪਲੇਅਰ, ਸਾਡੇ ਪਿੰਡ ਦਾ ਸੀਨੀਅਰ ਪਲੇਅਰ ਹੈ।
ਠੀਕ ਹੈ, ਸੀਨੀਅਰ ਬੰਦਾ।
ਸੀਨੀਅਰ ਆਪਣੇ ਤੋਂ ਕੋਈ ਦਸ ਸਾਲ, ਪੰਜ ਦਸ ਸਾਲ ਸੀਨੀਅਰ ਹੈ ਕਬੂਤਰਬਾਜ਼ੀ ਚ।
ਠੀਕ ਹੈ ਜੀ,
ਦਸ ਸਾਲ, ਦਸ ਸਾਲ ਮੇਥੋਂ ਸੀਨੀਅਰ ਹੈ ਕਬੂਤਰਬਾਜ਼ੀ ਚ।
ਬਾਕੀ ਮੇਰਾ ਚੇਲਾ ਸਾਰੀਆਂ ਗੇਮ ਮੈਂ ਦੱਸੀ ਨੂੰ ਮੈਂ ਹੀ ਹਾਂ।
ਠੀਕ ਹੈ।
ਹਾਂ, ਤੂੰ ਗੁਰੂ ਹੈ ਮੇਰਾ, ਗੁਰੂ ਅੱਬੇ ਵੇ ਲੈ ਗੁਰੂ ਖੂਹ ਲਿਆ ਆਪ
ਇੱਕ ਮਿੰਟ ਆਈ ਫੜ ਕੇ ਰੱਖ ਲੈ, ਕੋਈ ਚੱਕਰ ਨਹੀਂ ਤੂੰ, ਠੀਕ ਹੈ ਕਿ ਨਹੀਂ?
ਲੈ ਵੀ ਸਾਹਮਣੇ ਕਰ ਮੇਰਾ
ਹਾਂ, ਗੱਲ ਨੇ ਤਾਂ ਨਹੀਂ, ਆਪਾਂ ਕਬੂਤਰਾਂ ਦੱਸਦੇ ਫਿਰ ਹੈ। ਆਹ ਕਬੂਤਰ ਹੈਗਾ ਬਈ ਜਿਹੜਾ ਟਿਵਲੀ ਦੇਣ ਲੱਗਾ ਤੁਹਾਨੂੰ, ਠੀਕ ਹੈ, ਵੱਡਾ ਰੱਤੇ ਖੂੰਜੇ ਵਾਲਾ ਮੇਨ ਕਬੂਤਰਾ, ਵੱਡਾ ਰੱਤੇ ਖੂੰਜੇ ਵਾਲਾ।
ਠੀਕ ਠੀਕ ਹੈ।
ਜਿਵੇਂ ਤੁਸੀਂ ਰੱਤੀ ਦੇਖੀ ਆ ਆਪਣੀ ਗੁਲਾਬੀ ਬਗਲਾ ਦੀ ਰੱਤੀ ਹੈ, ਉਹਦਾ ਲਗਭਗ ਤੂੰ ਐ ਰੱਖ ਲੈ ਵੀ ਉਹਦਾ ਪਿਓ ਹੈ ਇਹ ਰੱਤੀ ਦਾ, ਕਿਉਂਕਿ ਰੱਤੀ ਹੈ ਜਿਹੜੀ ਉਹ ਵੱਡੇ ਫੂੰਜੇ ਵਾਲੇ ਦੀ ਪੱਠੀ ਦੀ ਪੱਠੀ ਹੈਗਾ ਤੀਜੇ ਸਾਈ, ਤੇ ਉਹਦਾ ਰਿਜ਼ਲਟ ਤੁਹਾਨੂੰ ਪਤਾ ਹੈ।
ਹਾਂਜੀ ਹਾਂਜੀ ਬਈ। ਠੀਕ ਹੈ, ਠੀਕ ਠੀਕ ਆ, ਠੀਕ। ਪਤਾ ਪਤਾ।
ਤੇ ਇਹ ਉਹਦੇ ਤੋਂ ਇੱਕ ਲੈਵਲ ਉੱਤੇ ਹੈ। ਇਹ ਰੱਤੀ ਦਾ ਪਿਓ ਮੰਨ ਲਓ ਤੇ ਵੱਡਾ ਰੱਤੇ ਫੂੰਜੇ ਵਾਲੇ ਦਾ ਪੱਠਾ, ਉਹ ਵੀ ਰੱਤਾ ਫੂੰਜਾ ਦੇਖੋ ਲੈ ਜਮਾਂ ਸਾਵੇਂ ਹੀ ਆ। ਤਾਂ ਇਹ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਇਹ ਤੁਹਾਡੇ ਵਾਸਤੇ ਵੀ ਸਿੱਧਾ ਹੀ ਹਿਸਾਬ ਹੈ, ਇੱਕ ਗਿਫਟ ਹੀ ਹੈ ਬਹੁਤ ਜ਼ਿਆਦਾ ਤਕੜਾ। ਇਸ ਤੋਂ ਬਾਅਦ ਜੇ ਤੁਸੀਂ ਸਾਂਭ ਲਏ ਇਹਨਾਂ ਨੂੰ, ਰੱਖ ਲਏ, ਤਾਂ ਮੰਨ ਕੇ ਚੱਲੋ ਵੀ ਬਣ ਜੂ ਤੁਹਾਡਾ ਕੁਝ। ਤੇ ਜੇ ਤੁਸੀਂ ਆਖਿਆ ਵੀ ਨਹੀਂ ਇਹ ਉਹ ਕੁਝ ਨਹੀਂ ਹੋਈ ਹੈ ਹਨਾ, ਫਿਰ ਫੇਲ ਆ ਕੰਮ, ਸਿੱਧਾ ਹੀ ਹਿਸਾਬ ਕਿਤਾਬ, ਠੀਕ ਹੈ ਕਿ ਨਹੀਂ?
ਨਹੀਂ ਨਹੀਂ ਜੀ।
ਤੇ ਇੱਕ ਮਿੰਟ, ਆਹ ਹੋਇਆ ਰੱਤੇ ਫੂੰਜਲ ਦਾ ਪੱਠਾ ਵੱਡੇ ਦਾ ਸਾਵਾਂ, ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਠੀਕ ਹੈ।
ਜਮਾਂ ਮੇਨ।
ਉਹਦਾ ਦਿੰਦੇ ਨਹੀਂ ਕਿਸੇ ਨੂੰ, ਤੇਰੇ ਨਾਲ ਪਤਾ ਨਹੀਂ ਕਿਵੇਂ ਇਹਨੂੰ ਮੋਹ ਪਿਆਰ ਆਇਆ ਜਾਂ ਕੁਝ ਵੀ ਆਇਆ, ਕਹਿੰਦਾ ਮੈਂ ਉਹਨੂੰ ਕਬੂਤਰ ਦੇਣੇ ਆ।
ਮੇਨ
ਮੈਂ ਕਿਹਾ ਕੋਈ ਗੱਲ ਨਹੀਂ, ਬੰਦਾ ਵਧੀਆ ਵਿਚਾਰਾ, ਮੈਂ ਵੀ ਕਬੂਤਰ ਦੇਊਂਗਾ, ਬਾਜ਼ੀਆਂ ਤੋਂ ਬਾਅਦ ਤੈਨੂੰ ਮੈਂ ਕਬੂਤਰ ਗਿਫਟ ਕਰਨੇ ਆ। ਉਹ ਆਪਾਂ ਕਿਸੇ ਨੂੰ ਨਹੀਂ ਦਿੰਦੇ, ਸਿੱਧੇ ਹਿਸਾਬ ਕਿਤਾਬ ਹੈ, ਦੇਣੇ ਬੰਦ ਕੀਤੇ ਆ।
ਠੀਕ
ਆ ਵੀ ਕੱਢ ਲਾ
ਠੀਕ ਹੈ,
ਹੈਂ, ਆ ਕਬੂਤਰੀ ਵੀ ਕੱਢ ਲੈ ਟੀਵੀ ਆ ਵੀ ਕੱਢੋ।
ਕਬੂਤਰੀ।
ਮੈਂ ਤੂੰ ਹੀ ਫੜਦਾ ਕੋਈ ਨਾ, ਮੈਂ ਉਹ ਤੈਨੂੰ ਪਤਾ ਨਾ। ਹਾਂ, ਉਹ ਕੋਈ ਨਾ ਉਸਤਾਦ ਜੀ, ਤੁਹਾਡੇ ਹੱਥਾਂ 'ਚ ਕਬੂਤਰ ਚੰਗੇ ਲੱਗਦੇ। ਹੂੰ, ਫੜ ਲੈ ਇਹਨੂੰ ਵੀ ਫੜ, ਕੋਈ ਨਾ ਕਰ ਲਾ ਤੂੰ ਵੀ ਸੈਟਿੰਗ, ਠੀਕ ਹੈ ਕਿ ਨਹੀਂ? ਤੇ ਆਹ ਕਬੂਤਰੀ ਵੀ ਕੱਢ ਲੈ। ਇਹ ਕਬੂਤਰੀ ਬਈ ਜਿੱਥੋਂ ਤੱਕ ਇਹਨੇ ਮੈਨੂੰ ਦੱਸਿਆ ਵੀ ਨਹੀਂ ਸੀਗਾ ਵੀ ਮੈਂ ਆਉਂਦੇ ਨੇ ਪਛਾਣ ਲਿਆ। ਮੈਂ ਕਿਹਾ ਕਬੱਡੀ ਹੁੰਦੀ ਸੀ ਪੀਲੀਆਂ ਵਾਲੀ, ਇਹ ਉਹਨਾਂ ਚੋਂ ਹੈ।
ਹੂੰ।
ਕੀ ਲੱਗਦੀ ਉਹਦੀ ਇਹ ਪੀਲੀਆਂ ਵਾਲੀ ਦੀ?
ਪੀੜੀਆਂ ਧੀ ਚੌਂਹਠ ਸੌ ਵਾਲਾ ਜਿਹੜਾ ਕਬੂਤਰ ਆਪਣਾ, ਉਹਦੇ ਨਾਲ।
ਉਹਦੇ ਨਾਲ ਇਹ ਬਈ ਮੇਨ ਕਬੂਤਰੀ ਹੈ ਪੀਲੀਆਂ ਵਾਲੀ, ਜਮਾਂ ਪੁਰਾਣੀ ਇਹਦੀ। ਮੰਨ ਕੇ ਚੱਲ ਡਾਵੇ ਤਾਂ ਇੰਨੇ ਆ ਨਾ ਵੀ ਪੁੱਛੇ ਹੀ ਨਾ। ਉਹ ਕਬੂਤਰੀ ਬਾਜੀ ਵੀ ਛੱਡੀ ਸੀ, ਉਹ ਕਬੂਤਰੀ ਸਾਡੇ ਹ-
ਦਾ ਦਾਨ ਸਿੰਘ ਵਾਲਾ ਟੌਰੀ ਵਾਲੀ ਦੀ ਭੈਣ ਆ।
ਉਹ- ਹਾਂ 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 ਜਿਹੜੀ ਦਾਨ ਸਿੰਘ ਵਾਲੇ ਛੱਡੀ ਸੀਗੀ, ਠੀਕ ਆ ਕਿ ਨਹੀਂ?
ਉਹਦੇ ਪਿਓ ਦੀ ਭੈਣ
ਉਹਦੀ ਮੰਨ ਕੇ ਚੱਲ ਵੀ ਹਾਂ ਉਹਦੇ ਪਿਓ ਦੀ ਭੈਣ ਉਹ ਕਬੂਤਰੀ,
ਆ। ਭੈਣਾਂ ਹੀ ਬਣ
ਠੀਕ
ਠੀਕ ਹੈ।
ਗਈਆਂ, ਭੈਣ ਹੀ ਆ ਦਾਨ ਸਿੰਘ ਵਾਲੀ ਦੀ ਐ ਮੰਨ ਕੇ।
ਆ ਇੱਕ ਹਿਸਾਬ ਤੇ ਦਾਨ ਸਿੰਘ ਵਾਲੀ ਜਿਹੜੀ ਛੱਡੀ ਸੀਗੀ, ਠੀਕ ਆ ਕਿ ਨਹੀਂ? ਇੱਕ ਹਿਸਾਬ ਤੇ ਦਾਨ ਸਿੰਘ ਵਾਲੀ ਜਿਹੜੀ ਛੱਡੀ ਸੀਗੀ ਆਪਾਂ ਗੁਲਾਬੀ ਟੂਸੇ ਟੌਰੀ ਵਾਲੀ, ਉਹਦੀ ਭੈਣ ਬਣਦੀ ਹੈ ਗਾਹਾਂ ਤੋਂ ਜੇ ਰਿਸ਼ਤਾ ਬਣਾ ਕੇ ਤਾਂ ਆਪਾਂ। ਮੁੱਕਦੀ ਗੱਲ ਇਹਦੇ ਕੋਲੇ ਵੱਡੇ ਮੇਨ ਪੀਲੀਆਂ ਵਾਲੀ ਕਬੂਤਰੀ ਬੈਠੀ ਹੈ ਤੇ ਉਹਦੀ ਪੱਠੀ ਹੈ, ਤੇ ਜਿਹੜਾ ਇਹਦਾ ਚੌਂਹਠ ਸੌ ਵਾਲਾ ਕਬੂਤਰ ਹੈ ਪੀਲੀਆਂ ਅੱਖਾਂ ਦਾ, ਉਹਦਾ ਰੱਤਾ ਜਿਹਾ ਫੂੰਜਾ ਜਿਹਾ ਮਾੜਾ ਜਿਹਾ ਨਾ ਰੱਤਾ ਫੂੰਜਾ, ਕਿਹੜੇ ਵਾਲਿਆਂ ਚੋਂ ਕਹਿਣੇ ਹੁੰਦੇ ਤੁਸੀਂ ਉਹ ਧੱਕੀ ਵਾਲਿਆਂ ਚੋਂ ਕਬੂਤਰ ਉਹ
ਹੂੰ, ਪੁੰਜਾ ਰਤਾ ਤੱਕੀ ਵਾਲੇ ਨੂੰ।
ਠੀਕ।
ਉਹਨਾਂ ਦੀ ਪੱਠੀ ਹੈ। ਤੁਹਾਡੇ ਵਾਸਤੇ ਗੋਡ ਗਿਫਟ ਹੀ ਹੈ, ਸਿੱਧਾ ਹੀ ਹਿਸਾਬ ਕਿਤਾਬ ਹੈ। ਸਾਂਭ ਲੋਗੇ ਰੱਖ ਲੋਗੇ ਤਾਂ ਠੀਕ ਆ, ਤੁਹਾਡਾ ਅੱਗੇ ਕੁਝ ਬਣ ਜੂਗਾ। ਤੇ ਬਾਕੀ ਮੁੱਕਦੀ ਗੱਲ ਹੈ ਵੀ ਜਿੰਨੇ ਤੁਹਾਡੇ ਖੁੱਡੇ 'ਚ ਕਬੂਤਰ ਹੈ, ਅਸੀਂ ਵੀਡੀਓ ਦੇਣੇ ਆ ਯਾਰ, ਤੁਸੀਂ ਸਾਡੇ ਤੋਂ ਛੋਟੇ ਹੋ, ਸਾਨੂੰ ਆਏ ਆ ਵੀ ਮੰਨ ਕੇ ਲਓ ਆਏ ਨਹੀਂ ਉਮਰ 'ਚ ਛੋਟੇ ਹੋ ਤੁਸੀਂ ਸਾਡੇ ਤੋਂ ਨਾ, ਛੋਟੇ ਭਰਾ ਹੋ, ਸਾਨੂੰ ਆਏ ਹੁੰਦਾ ਵੀ ਚੱਲ ਬੰਦਾ ਯਾਰ ਤਰੱਕੀ ਕਰੇ, ਠੀਕ ਆ।
ਉਮਰ 'ਚ ਵੀ ਸੌ। ਹਾਂਜੀ
ਤੁਹਾਡੇ ਨਾਲ ਮੋਹ ਪਿਆਰ ਵੀ ਬਹੁਤ ਆ ਯਾਰ, ਅਸੀਂ ਸਾਰੇ ਗੱਲ ਵੀ ਕਰਦੇ ਹੁੰਦੇ ਵੀ ਵਿਚਾਰਾ ਮਿਹਨਤ ਕਰਦਾ ਮੁੰਡਾ ਹਨਾ, ਵੀ ਉਹਦੀ ਮੰਨ ਕੇ ਚੱਲ ਆਪਾਂ ਮਦਦ ਕਰੀਏ ਜਾਂ ਉਹਨੂੰ ਮਾੜਾ ਜਿਹਾ ਉੱਪਰ ਚੱਕੀਏ, ਹੋਰ ਇਹਨੂੰ ਉਹ ਉਹ ਮੋਟੀਵੇਟ ਕਰੀਏ ਚੀਜ਼ਾਂ ਬਾਰੇ ਹਨਾ,
ਹੂੰ, ਸਹੀ ਗੱਲ ਹੈ।
ਹਾਂਜੀ
ਤਾਂ ਕਰਕੇ।
ਇਹ ਤਾਂ ਇੱਕ ਫੰਗ ਦੇ ਹੋਏ, ਇਹ ਤਾਂ ਇੱਕ ਫੰਗ ਦੇ ਹੋਈ।
ਤੇ ਹੈਂ ਤੇ ਇੱਕ ਫੰਗ ਹੀ ਹੈ ਇਹ, ਪਤਾ ਲੱਗ ਜਾਂਦਾ, ਪੂਛ ਦਿਖਾ ਲੈ ਬਈ ਇਹਦੀ, ਠੀਕ ਆ ਕਿ ਨਹੀਂ? ਪੂਛ ਦੇਖ ਲੈ। ਬਾਕੀ ਹਜੇ ਤੁਹਾਡੀ ਮੰਨ ਕੇ ਚਲੋ ਤੁਸੀਂ ਤੁਹਾਨੂੰ ਜਿਵੇਂ ਜਿਵੇਂ ਅੱਗੇ ਵਧੋਗੇ ਕਬੂਤਰਬਾਜੀ 'ਚ, ਤੁਹਾਨੂੰ ਸਾਰੇ ਸਟੈਪ ਪਤਾ ਲੱਗ ਜਾਣਗੇ। ਮੇਰੇ ਦੱਸੇ ਤੋਂ ਅੱਜ ਦੀ ਘੜੀ ਤੁਹਾਨੂੰ ਕੁਝ ਨਹੀਂ ਗਿਆਨ ਆਉਣਾ, ਜਿਵੇਂ ਜਿਵੇਂ ਉਮਰ ਵਧੂਗੀ ਐਕਸਪੈਰੀਮੈਂਟ ਕਰੋਗੇ ਤੁਹਾਨੂੰ ਪਤਾ ਲੱਗ ਜੂ।
ਠੀਕ ਹੈ ਜੀ। ਉਵੇਂ ਉਵੇਂ
ਤੇ ਹੁਣ ਤੁਸੀਂ ਮੰਨ ਕੇ ਚੱਲੋ ਕਬੂਤਰਬਾਜੀ ਵਾਲੀ ਲਾਈਨ 'ਚ ਪ੍ਰੋਪਰ ਆਉਣਾ ਚਾਹੁੰਦੇ ਹੋ, ਵੀ ਕਬੂਤਰ ਡਾ ਕੇ ਬਾਜ਼ੀਆਂ ਬੂਜੀਆਂ ਤੇ ਜਾਣ ਦਾ ਪੂਰਾ ਸੀਨ ਬਣਾਉਣਾ ਚਾਹੁੰਦੇ ਹੋ, ਪੂਰਾ ਹੈਗਾ ਆਹ ਕਬੂਤਰ ਸਾਂਭ ਲਿਓ।
ਪ੍ਰੋਪਰ ਪ੍ਰੋਪਰ ਜੀ, ਪੂਰਾ ਪੂਰਾ ਜੀ, ਪੂਰਾ।
ਮੁੱਕਦੀ ਗੱਲ ਹੈ, ਤੁਹਾਡੇ ਸਾਰੇ ਇੱਕ ਪਾਸੇ ਆ, ਆਹ ਦੋਵੇਂ ਇੱਕ ਪਾਸੇ ਆ, ਸਿੱਧਾ ਹੀ ਹਿਸਾਬ ਕਿਤਾਬ।
ਠੀਕ ਹੈ ਜੀ। ਉਹ ਸਾਡੇ ਵਾਲੇ ਤਾਂ ਕੱਖ ਨਹੀਂ ਇਹਦੇ ਅੱਗੇ।
ਮੈਂ ਮੈਂ ਨਹੀਂ ਆਏ ਨਹੀਂ, ਕਬੂਤਰ ਸਾਰੇ ਚੰਗੇ ਆ, ਪਰ ਕੋਈ ਮਾਨ ਕੋਈ ਹੰਕਾਰ ਨਾਲ ਨਹੀਂ ਕਹਿੰਦੇ। ਬਾਕੀ ਇਹ ਕਬੂਤਰ ਮੇਰੇ ਘਰੋਂ ਵੇਖ ਨੇ, ਟਿਵਲੀ ਦੇ ਘਰੋਂ ਕਬੂਤਰ, ਠੀਕ ਆ ਦੋਵੇਂ, ਕੋਈ ਮਾਨ ਨਹੀਂ ਹੰਕਾਰ ਨਹੀਂ ਭਰਾ ਮੇਰਾ।
ਠੀਕ ਹੈ,
ਪਰ ਸਾਨੂੰ ਕਬੂਤਰਾਂ ਦੀ ਜਿੰਨੀ ਕੁ ਪਰਖ ਹੈ ਨਾ, ਮੈਂ ਤਾਂ ਹੀ ਕਹਿਣਾ, ਮੋਹ ਪਿਆਰ ਨਾਲ ਕਹਿਣਾ ਵੀ ਤੁਹਾਡੇ ਸਾਰੇ ਇੱਕ ਪਾਸੇ ਆ, ਇਹ ਦੋਵੇਂ ਇੱਕ ਪਾਸੇ ਆ, ਹਨਾ।
ਹਾਂਜੀ,
ਤੇ ਮੰਨ ਕੇ ਚਲੋ ਵੀ ਇਹ ਕਬੂਤਰ ਹੈ, ਤੁਹਾਨੂੰ ਗਿਫਟ ਹੈ ਟਿਵਲੀ ਵੱਲੋਂ। ਮੈਨੂੰ ਬਹੁਤ ਖੁਸ਼ੀ ਹੋਈ ਯਾਰ ਸੱਚੀ।
ਠੀਕ ਹੈ,
ਮੈਂ ਯਾਰ ਪਤਾ ਨਹੀਂ ਟਿਵਲੀ ਤੇ ਕਿਵੇਂ ਦਿਲ ਆਇਆ।
ਨਹੀਂ ਭਈਆ, ਆਪਾਂ ਮੁੱਲ ਦੇਵਾਂਗੇ ਇਹਨਾਂ ਨਾਲ।
ਨਹੀਂ ਸਹੀ ਗੱਲ ਹੈ, ਜਮਾਂ ਟਿਵਲੀ ਕਿਸੇ ਨੂੰ ਨਹੀਂ ਕਬੂਤਰ ਦਿੰਦਾ। ਮੈਂ ਆਪ ਹੈਰਾਨ ਆ ਵੀ ਪਤਾ ਹੀ ਨਹੀਂ ਤੁਹਾਡੇ ਤੇ ਕਿਵੇਂ ਦਿਲ ਆਇਆ, ਤੁਹਾਨੂੰ ਦੇ ਤੇ। ਚਲੋ ਖੁਸ਼ੀ ਹੈ ਯਾਰ ਮੈਨੂੰ, ਕੋਈ ਗੱਲ ਨਹੀਂ। ਮੇਨ ਵੱਡੇ ਕਬੂਤਰਾਂ ਦੇ ਦੇਤੇ ਬਈ ਇਹਨੇ ਆਪਦੇ, ਜਿਹੜੇ ਮੇਰੇ ਸਾਹਮਣੇ ਰਿਜ਼ਲਟ ਹੈ, ਮੇਰੇ ਹੱਥੀ ਉੱਡੇ ਆ ਸਾਰੇ।
ਠੀਕ
ਇਹ ਸਾਡੇ ਪਹਿਲਾਂ ਇਕੱਠੇ ਹੀ ਹੁੰਦੀ ਸੀ ਸਾਡੇ ਕੋਲੇ, ਆਪ ਡਾਉਂਦੇ ਰਹੇ। ਹੁਣ ਵੀ ਆਹ ਨਸਲ 'ਚ ਵੀ ਆਪਣੇ ਕੋਲੇ, ਆਹ ਨਸਲ 'ਚ ਵੀ ਆਪਣੇ ਕੋਲੇ, ਤੇ ਫੁੱਲ ਰਿਜ਼ਲਟ ਹੈ ਇਹਨਾਂ ਦਾ।
ਠੀਕ
ਤੇ ਆਹ ਦਾ ਤੁਹਾਨੂੰ ਜਮਾਂ ਸਿੱਧੇ ਸਾਵੇਂ ਹੀ ਦੇ ਦੇ ਬਈ ਮੇਨ ਕਬੂਤਰਾਂ ਦੇ ਪੱਠੇ ਪੱਠੇ, ਠੀਕ ਹੈ ਕਿ ਨਹੀਂ?
ਠੀਕ
ਮੈਂ ਵੀ ਤੁਹਾਨੂੰ ਗਿਫਟ ਕਰੂੰ ਜ਼ਰੂਰ ਬਾਜ਼ੀਆਂ ਤੋਂ ਬਾਅਦ, ਠੀਕ ਹੈ ਕਿ ਨਹੀਂ?
ਠੀਕ
ਤੇ ਤੁਸੀਂ ਆਪਦਾ ਕਬੂਤਰਬਾਜ਼ੀ ਤੇ ਸੈਟਿੰਗ ਕਰੋ ਵਧੀਆ, ਛਤਰੀਆਂ ਛੁਤਰੀਆਂ ਦੀ ਸੈਟਿੰਗ ਇਹ ਉਹ, ਤੇ ਵਧੀਆ ਕਬੂਤਰਬਾਜ਼ੀ ਲਈ ਡਾਉਣ ਵਾਲੇ ਪਾਸੇ ਆਓ।
ਠੀਕ ਹੈ। ਡਾਉਣ ਵਾਲੇ ਪਾਸੇ
ਹਾਂ, ਹੁਣ ਉਹ ਛੱਡੋ ਸਾਰਾ ਸਮਾਨ, ਡਾਉਣ ਵਾਲੇ ਪਾਸੇ ਆਓ
ਅੱਡੇ ਵਾਲੀ ਹੈਗੇ।
ਅੱਡੇ ਅੱਡੇ
ਤੁਸੀਂ, ਠੀਕ ਹੈ? ਇਹਨਾਂ ਨੂੰ ਨਹੀਂ, ਇਹਨਾਂ ਨੂੰ ਨਹੀਂ, ਇਹਨਾਂ ਦੇ ਬੱਚੇ ਉਡਾਉਣੇ ਆ।
ਇਹ ਤਾਂ ਢਾਣੀ 'ਚ ਖੜਨੇ ਹੀ ਨਹੀਂ ਇਹ ਬ- ਬੱਚੇ ਬੱਚੇ ਮੈਂ ਤਾਂ ਵਿਖਾਉਣਾ ਹੀ ਨਹੀਂ।
ਹਾਂ, ਨਾ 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 ਨਾ, ਇਹਨਾਂ ਨੂੰ ਨਹੀਂ, ਇਹਨਾਂ ਦੇ ਬੱਚੇ ਉਡਾਉਣੇ ਆ ਤੁਸੀਂ, ਇਹਨੂੰ ਤਾਂ ਹਵਾ ਨਹੀਂ ਲਾਉਣੀ ਬਾਹਰਲੀ ਤੁਸੀਂ, ਠੀਕ ਹੈ? ਹਾਂ, ਬਾਕੀ ਬਸ ਠੀਕ ਹੈ, ਤੁਹਾਡੇ ਨਾਲ ਮੋਹ ਪਿਆਰ ਆ ਬਈ ਯਾਰ ਸਾਡਾ, ਹਨਾ। ਇੱਧਰ ਜੇ ਹੋ ਜਾ ਸਾਹਮਣੇ ਦਾ ਨਿਕਲ ਜੂ ਵਿਚਾਰੇ ਦਾ ਕੱਢਣਾ ਤਾਂ, ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਚਲੋ ਆ ਫੜੀ ਬਈ।
ਆਹ ਫੜ ਲੈ, ਕੋਈ ਗੱਲ ਨਹੀਂ, ਇੱਕ ਦਾ ਕਬੂਤਰ ਤੂੰ ਫੜ ਲੈ ਇੱਥੇ। ਓਏ ਦੂਜੀ ਫੋਟੋ
ਅਸੀਂ ਜਾਂਦੇ ਆ ਫਿਰ ਜੀ, ਸਾਨੂੰ ਉਹ ਕਰ ਦੋ ਜੀ, ਉਹ ਵਿਦਾਈ ਜੀ।
ਲੋ ਅਲ ਵਿਦਾਈ ਕਰਕੇ ਤੁਹਾਡੀ ਆ ਜਾ, ਧੱਕਾ ਲਾ ਕੇ ਤੁਹਾਡੀ ਡੋਲੀ
ਅਲਵਿਦਾ।
ਆ ਜੀ।
ਵਾਲੀ ਕਾਰ ਨੂੰ।
ਪਾਣੀ ਬਾਹਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਹਰ ਖੜੇ।
ਕਿਲੋ ਚੌਲ ਲਿਆ ਸੁੱਟ ਕੇ।
ਹਾਂ, ਪਾਣੀ ਬਾਹਰ ਬੰਨੇ ਦੀਏ ਮਾਏ, ਨੀ ਬੰਨਾ ਬੰਨੀ ਬਾਹਰ ਖੜੇ।
ਹਾਂ
ਆਜੋ ਜੀ, ਉਹ
ਚੱਕ
ਚਲੋ ਜੀ,
ਨਜ਼ਾਰੇ ਆ ਯਾਰ।
ਦਿਓ ਮੋਟਰਸਾਈਕਲ, ਮਾਰੋ ਮੁੱਦਾ ਜੀ।
ਲਓ ਜੀ।
ਓ ਯਾਰ ਇਹ ਤਾਂ ਆਉਂਦੇ ਨਾ, ਸਾਨੂੰ ਬੜਾ ਚਾਅ ਚੜਦਾ ਇਹਦੇ ਜਗਸੀਰ, ਸਿੱਧੇ ਹਿਸਾਬ ਕਿਤਾਬ ਹੈ, ਬੜਾ ਮੋਹ ਆਉਂਦਾ ਛੋਟੇ ਭਰਾ ਦਾ।
ਠੀਕ ਹੈ ਜੀ।
ਨਹੀਂ ਯਾਰ, ਬੰਦਾ ਹੀ ਸਰਾ ਯਾਰ, ਇਹ ਗੱਲ ਹੀ ਮੁੱਕੀ।
ਹਾਂ ਸਰਾ ਹੀ ਹੈ। ਕਿੰਨੇ ਟਾਈਮ ਚ ਪਹੁੰਚ ਜਾਓਗੇ ਪਿੰਡ?
ਬਈ ਜੀ ਲਗਭਗ ਡੇਢ ਘੰਟਾ ਲੱਗ ਜੂ।
ਪਹੁੰਚ ਕੇ ਫੋਨ ਕਰ ਦਿਓ ਬਾਈ ਬਣੇ ਵੀ ਅਸੀਂ ਪਹੁੰਚ ਗਏ, ਸਾਨੂੰ ਫਿਕਰ ਹੁੰਦੀ ਹੈ, ਠੀਕ
ਠੀਕ ਠੀਕ ਹੈ ਜੀ, ਠੀਕ
ਹਾਂ,
ਹੈ।
ਠੀਕ ਹੈ ਜੀ, ਜ਼ਰੂਰ ਜੀ।
ਬਾਕੀ ਜੀ ਆਇਆਂ ਨੂੰ, ਬਹੁਤ ਨਜ਼ਾਰਾ ਆਇਆ। ਓਕੇ ਆ, ਤੂੰ ਕਬੂਤਰ ਨਹੀਂ ਕਰਾਂ ਮੁੰਡੇ ਆਪਣੀ ਤੇ ਬਸ ਸੈੱਟ ਹੈ ਕੰਮ, ਓਕੇ ਆ
welcome.
ਓਕੇ ਹੈ ਜੀ,
ਰਿਪੋਰਟਾਂ। ਜਦੋਂ ਜੀ ਕਰਦਾ ਇੱਥੇ ਆ ਜਾਇਆ ਕਰੋ। ਤੇ ਹੁਣ ਲੇਟ ਹੋਈ ਜਾਂਦੇ ਹੋ ਤੇ ਬਾਈ ਬਣੇ ਟਾਈਮ ਨਾਲ ਘਰੇ ਪਹੁੰਚ ਜਾਓ, ਹਨਾ ਤੁਸੀਂ।
ਆ ਚੱਲੀਏ।
ਇਹ ਤੋਂ ਬਾਅਦ ਠੰਡ ਹੋ ਜਾਂਦੀ ਤੇ ਧੁੰਦ ਹੋ ਜਾਂਦੀ ਹੈ।
ਠੀਕ ਹੈ ਜੀ, ਤੇ ਨਾਲੇ ਥੋੜਾ ਏਰੀਏ ਦਾ।
ਹਾਂ, ਏਰੀਆ ਦਾ ਵੀ ਹੈਗਾ ਇਹਦਾ ਹੈ।
ਹਾਂ ਚਲੋ ਮਿਲਦੇ ਆ ਜੀ ਫਿਰ।
ਚਲੋ ਜੀ, ਬਾਏ ਬਾਏ ਮੇਰੇ ਵੱਲੋਂ, ਠੀਕ ਹੈ।
ਹਾਂਜੀ, ਤਰਮਾਲੇ ਪਹੁੰਚ ਗਏ ਸੀ ਜੀ ਤੇ ਮੋਟਰਸਾਈਕਲ 'ਚ ਤੇਲ ਮੁੱਕ ਗਿਆ ਤੇ ਹਜੇ ਪੰਦਰਾਂ ਵੀਹ ਕਿਲੋਮੀਟਰ ਪਿਆ ਆਪਣਾ ਪਿੰਡ। ਠੀਕ ਹੈ ਜੀ, ਤੇ ਜਸ਼ਨ ਦਾ ਮਫਰਲ ਡਿੱਗ ਪਿਆ ਤੇ ਆਪਣੇ ਕੋਲ ਕਬੂਤਰ ਆ ਜੀ, ਤੇ ਬਸ ਚੱਲਦੇ ਆ ਘਰੇ ਯਾਰ। ਕਬੂਤਰ ਆਪਣੇ ਕੋਲੇ, ਠੀਕ ਹੈ, ਚੋਬਰੋ ਹੱਥ 'ਚ ਮਫਰਲ ਆ ਤੇ ਇਹਨੂੰ ਬੜੇ ਸੇਫ ਰੱਖੇ ਆ ਆਪਾਂ, ਜਾਨ ਬਰਾਬਰ ਰੱਖਣੇ ਆ। ਤੇ ਇੱਕ ਵਾਰ ਯਾਰ ਚੱਲਦੇ ਆ ਉੱਥੇ, ਫਿਰ ਘਰੇ ਜਾ ਕੇ ਗੱਲਾਂ ਬਾਤਾਂ ਸ਼ੇਅਰ ਕਰਦੇ ਆ ਤੁਹਾਡੇ ਨਾਲ। ਤੇ ਬਾਈ ਆਪਣਾ ਪਿੰਡ ਪੁੱਛਦੇ ਹੁੰਦੇ ਆ, ਪਿੰਡ ਆ ਜੀ ਦੋਦੇ ਵਾਲਾ। ਇੱਕ ਮਿੰਟ ਮੈਂ ਜ਼ੂਮ ਕਰਕੇ ਵਿਖਾਦਾ ਚੋਬਰਾਂ ਨੂੰ। ਆ ਰਿਹਾ ਜੀ ਦੋਦੇ ਵਾਲਾ, ਠੀਕ ਹੈ ਚੋਬਰੋ। ਇੱਧਰ ਦੋਦੇ ਵਾਲੀ ਢਾਣੀਆਂ 'ਚ ਆਪਣੀ ਢਾਣੀ ਆ, ਇੱਥੇ ਖੜੇ ਧੁੰਦ ਬਹੁਤ ਜ਼ਿਆਦਾ, ਤੁਸੀਂ ਸੋਚ ਨਹੀਂ ਸਕਦੇ ਇੰਨੀ ਧੁੰਦ ਆ ਜੀ, ਬੰਦੇ ਨੂੰ ਬੰਦਾ ਨਹੀਂ ਵੇਖਦਾ। ਤੇ ਹੁਣ ਮੈਨੂੰ ਪਰਲੇ ਪਾਸੇ ਜਾਣਾ ਬਹੁਤ ਔਖਾ ਹੋਇਆ ਤੇ ਆਪਾਂ ਭੱਜ ਕੇ ਜਾ ਕੇ ਵਾਹਿਗੁਰੂ ਦਾ ਨਾਮ ਲੈ ਕੇ ਪਰਲੇ ਪਾਸੇ ਜਾ ਵੜੀਏ। ਤੇ ਇੱਧਰੋਂ ਆਪਣੇ ਫਾਦਰ ਸਾਹਿਬ ਆਉਂਦੇ ਆ, ਠੀਕ ਹੈ ਜੀ, ਤੇ ਉਹ ਮੁੰਡੇ ਫਿਰ ਜਾ ਵੜੇ, ਉਹਨਾਂ ਦੇ ਘਰੋਂ ਫੋਨ ਆਈ ਜਾਂਦੇ। ਮੈਂ ਕੋਈ ਨਹੀਂ ਗੁੱਸਾ ਗਿਲਾ ਕੋਈ ਨਹੀਂ, ਤੁਸੀਂ ਮੈਨੂੰ ਇੱਥੇ ਛੱਡ ਦਿਓ ਤੇ ਮੈਂ ਜਾ ਵੜੂੰ। ਤੇ ਚਲੋ ਚੱਲਦੇ ਹਾਂ ਹੁਣ। ਓ ਜੀ ਤੇ ਪਹੁੰਚ ਚੁੱਕੇ ਆ ਘਰੇ। ਕਿਆ ਬਾਤਾਂ ਜੀ, ਵੈਰੀ ਗੁੱਡ ਜੀ, ਲੈ ਤਾਂ ਆ ਚੁੱਕੀ ਹੈ ਜੀ, ਵਧਾਈ ਦੇ ਪਾਤਰ ਹੋਵੋਗੇ ਜੀ ਸਾਰੇ ਪ੍ਰੋ ਮੇਰੇ ਵੱਡੇ ਛੋਟੇ ਭਰਾ ਜੀ।
ਤੇ ਇੱਧਰ ਆਪਾਂ ਜੀ ਧੁੰਦ ਦੇਖੋ ਜੀ, ਸੋ ਮੈਨੀ ਧੁੰਦ, ਲਾਈਟ ਵੀ ਗਈ, ਨਹੀਂ ਨਹੀਂ ਤਾਰ ਹਿੱਲ ਗਈ, ਸੌਰੀ, ਵੈਰੀ ਗੁੱਡ। ਕਰੰਟ ਨਾ ਕਰੰਟ ਨਾ ਆਏ ਜੀ, ਗੇਟ ਐਕਸਪੈਰੀਮੈਂਟ, ਤਾਰ ਨਾ ਹਿੱਲ ਗਈ ਜੀ, ਤਾਰ ਹਿੱਲ ਗਈ। ਲਾਈਟ ਹੈਗੀ ਆ ਜੀ, ਲਾਈਟ ਹੈਗੀ ਦੂਜੇ ਕਮਰੇ 'ਚ ਹੈਗੀ ਆ ਜੀ। ਕਿਆ ਬਾਤਾਂ ਜੀ, ਨਜ਼ਾਰੇ ਆ ਜੀ। ਜੋੜੀ ਬਾਈ ਹੋਰਾਂ ਨੇ ਗਿਫਟ ਕੀਤੀ ਆ ਆਪਾਂ ਨੂੰ, ਉਹ ਵੀ ਵਿਖਾਉਣੇ ਆ ਜੀ, ਠੀਕ ਹੈ ਜੀ। ਤੇ ਕਿਆ ਬਾਤਾਂ, ਸਵਾਦ ਆਈ ਜਾਂਦਾ, ਸਵਾਦ ਜਾਈ ਜਾਂਦਾ ਜੀ। ਤੇ ਲਾਈਟ ਮੈਂ ਉੱਪਰ ਬਚ ਗਈ ਜੀ, ਮਰ ਜਾਣਾ ਸੀ ਜੀ ਅੱਜ, ਕੰਮ ਔਖਾ ਹੋਇਆ ਪਿਆ ਜੀ, ਕਿਉਂਕਿ ਠੰਡ ਬਹੁਤ ਆ ਜੀ। ਮੈਂ ਕਹਿੰਦਾ ਜੀ ਇੰਨੀ ਠੰਡ ਮੈਂ ਕਦੇ ਵੇਖੀ ਨਹੀਂ। ਠੰਡ ਵੇਖਦਾ ਤਾਂ ਕੌਣ ਆ, ਮਹਿਸੂਸ ਇੰਨੀ ਕੀਤੀ ਆ ਵੀ ਬਹੁਤ ਜ਼ਿਆਦਾ। ਤੇ ਇੱਧਰ ਬਾਈਆਂ ਨੇ ਜਿਹੜੀ ਜੋੜੀ ਗਿਫਟ ਕੀਤੀ ਆ ਉਹ ਇਹਦੇ ਚ ਆ ਬਈ। ਸਾਰਿਆਂ ਤੋਂ ਪਹਿਲਾਂ ਬਈ ਬਹੁਤ ਬਹੁਤ ਦਿਲੋਂ ਧੰਨਵਾਦ, ਬਹੁਤ ਜ਼ਿਆਦਾ, ਜਿਹੜਾ ਬਾਈਆਂ ਨੇ ਮੇਰੇ ਤੇ ਵਿਸ਼ਵਾਸ, ਮਤਲਬ ਆਪਦੇ ਛੋਟੇ ਭਰਾ ਨੂੰ ਕਬੂਤਰ ਗਿਫਟ ਕੀਤਾ ਬਈ, ਇਹ ਵੀ ਇੱਕ ਵਿਸ਼ਵਾਸ ਤੇ ਹੁੰਦਾ ਭਰਾਵਾਂ ਦਾ। ਤੇ ਇੰਨੇ ਬਈ ਮੈਂ ਦਿਲੋਂ ਰਿਸਪੈਕਟ ਕਰਦਾ ਭਰਾਵਾਂ ਦੀ, ਕੋਈ ਐ ਨਹੀਂ ਵੀ ਮੈਂ ਵੀਡੀਓ ਬਣਾਉਂਦਾ ਮਾਰਾ। ਬਈ ਬਹੁਤ ਵਧੀਆ ਬੰਦੇ ਆ, ਜਿਨ੍ਹਾਂ ਨੂੰ ਕਹਿ ਦਈਏ ਨਾ ਬਹੁਤ ਵਧੀਆ, ਉਹਨੇ ਘੈਂਟ ਬੰਦੇ ਆ ਬਈ। ਜਿਹੜੇ ਬਾਈਆਂ ਨੇ ਆਪਾਂ ਨੂੰ ਕਬੂਤਰ ਗਿਫਟ ਕੀਤਾ ਬਈ, ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਦਮਣੀ ਬਾਈ, ਟਿਬਲੀ ਬਾਈ, ਮਨਪ੍ਰੀਤ ਬਾਈ, ਠੀਕ ਹੈ ਚੋਬਰੋ, ਸਾਰੇ ਚੋਬਰਾਂ ਦਾ ਬਾਈ ਬਹੁਤ ਬਹੁਤ ਦਿਲ ਤੋਂ ਧੰਨਵਾਦ ਆ ਬਾਈ, ਠੀਕ ਹੈ ਜੀ। ਤੇ ਤੁਸੀਂ ਛੋਟੇ ਭਰਾ ਨੂੰ ਮਾਣ ਕੀਤਾ ਤੇ ਇੱਕ ਜੋੜੀ ਗਿਫਟ ਕੀਤੀ ਹੈ, ਤੇ ਆਪਾਂ ਇਹ ਜਾਨ ਤੋਂ ਵੀ ਵੱਧ ਸਾਂਭ ਕੇ ਰੱਖਾਂਗੇ। ਬਾਈਆਂ ਦਾ ਮਾਣ ਹੈ ਇਹ, ਜਿਹੜਾ ਆਪਾਂ ਨੂੰ ਕਬੂਤਰੀ ਗਿਫਟ, ਜੋੜੀ ਗਿਫਟ ਕੀਤੀ ਹੈ, ਇੱਕ ਮਾਣ ਤੇ ਹੀ ਹੁੰਦਾ ਬਈ। ਦਿਲੋਂ ਆਪਾਂ ਨੂੰ ਪਿਆਰ ਕਰਦੇ ਆ ਆਪਾਂ ਵੀ ਉਹਨਾਂ ਨੂੰ, ਤੇ ਉਹ ਵੀ ਆਪਾਂ ਨੂੰ ਬਈ ਦਿਲੋਂ ਪਿਆਰ ਕਰਦੇ ਆ। ਤੇ ਬਾਕੀ ਆਪ ਚੋਬਰਾਂ ਨੇ ਜੋੜੀ ਗਿਫਟ ਕੀਤੀ ਸੀ, ਤਿੰਨ ਕਿਵੇਂ ਹੋ ਗਏ? ਹੈਗੇ ਤਾਂ ਦੋ ਹੀ ਸੀ। ਉਹ ਕਿੱਧਰੋਂ ਆ ਗਿਆ? ਉਹ ਕਿੱਧਰ ਦੀ ਵੜ ਜਾਂਦਾ ਯਾਰ ਉਹ ਚਿੱਟੀਆਂ ਅੱਖਾਂ ਜੀ। ਆਹ ਜੋੜੀ ਆ ਜੀ, ਆਹ ਜੀ ਕਬੂਤਰੀ ਹੈ ਜੀ, ਆਹ ਖੱਟੀਆਂ ਅੱਖਾਂ ਵਾਲੀ, ਠੀਕ ਹੈ ਜੀ। ਬਾਕੀ ਬਾਈ ਨੇ ਦੱਸਿਆ ਆਹ ਦੋ ਤੇ ਉਹ ਥੱਲੋਂ ਦੀ ਵੜ ਕੇ ਇਹਨਾਂ ਨੂੰ ਸਪੈਸ਼ਲ ਪਿੰਜਰੇ 'ਚ ਰੱਖਣੇ ਆ। ਤੇ ਉਹ ਤਾਂ ਕੋਈ ਨਹੀਂ, ਅੱਜ ਅੱਜ ਕਿਉਂਕਿ ਹਨੇਰਾ ਹੋ ਗਿਆ, ਕੱਲ੍ਹ ਨੂੰ ਪੂਰਾ ਇਹਦਾ ਪ੍ਰਬੰਧ ਕਰਕੇ ਰੱਖਣਾ ਪਿੰਜਰੇ ਦਾ। ਐ ਨਹੀਂ ਵੀ ਕੋਈ ਮਾੜੀ ਮੋਟੀ ਗੱਲ ਹੈ। ਥੱਲੋਂ ਪੂਰਾ ਪ੍ਰੋਪਰ ਸਾਈਡ ਤੇ ਜਾਲੀਆਂ ਲਾ ਗੱਟੇ ਡਬਲ ਡਬਲ ਸਿਉਂ ਕੇ ਤੇ ਮਤਲਬ ਜਾਨ ਤੋਂ ਬਰਾਬਰ ਰੱਖਣੇ ਆ ਇਹਨਾਂ ਨੂੰ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ ਜੀ। ਆਣ ਕੇ ਇਹਨਾਂ ਨੂੰ ਦਾਣਾ ਪਾਣੀ ਗਰਮ ਪਾ ਦਈਏ।
ਅੱਜ ਤਾਂ ਲੇਟ ਹੋ ਗਏ, ਅੱਗੇ ਤੋਂ ਟਾਈਮ ਨਾਲ ਦਾਣੇ ਪਾਇਆ ਕਰਾਂਗੇ।
ਨਾਲੇ ਪਰਲੇ ਘਰੇ ਚੱਲਦੇ ਆ ਜੀ, ਪਾਣੀ ਪੂਣੀ ਤੱਤਾ ਕਰਕੇ ਲਿਆਉਣੇ ਆ ਤੇ ਫਿਰ ਕਬੂਤਰਾਂ ਨੂੰ ਪਾਉਣੇ ਆ ਜੀ, ਠੀਕ ਆ ਬਾਈ। ਬਾਕੀ ਓਕੇ ਦੀ ਰਿਪੋਰਟਾਂ, ਆਪਣੇ ਵਾਲੇ ਵੀ ਜਾਨਵਰ ਸੈੱਟ ਆ ਤੇ ਬਾਈ ਵਾਲੇ ਵੀ ਜਾਨਵਰ ਸੈੱਟ ਆ, ਠੀਕ ਹੈ ਜੀ। ਤੇ ਦਿਲ ਤੋਂ ਆਪਾਂ ਰਿਸਪੈਕਟ ਕਰਦੇ ਆ ਭਰਾਵਾਂ ਦੀ, ਜਿਨ੍ਹਾਂ ਨੇ ਮਾਣ ਕੀਤਾ ਆਪਣਾ, ਇੰਨਾ ਸਨਮਾਨ ਕੀਤਾ, ਬਾਈਆਂ ਨੇ ਗਿਫਟ ਦਿੱਤਾ, ਠੀਕ ਹੈ ਜੀ। ਤੇ ਬਾਈਆਂ ਨੂੰ ਕਦੇ ਭੁੱਲਦੇ ਨਹੀਂ, ਜਿੰਨਾ ਚਿਰ ਜਾਨ ਹੈ ਸਰੀਰ 'ਚ ਓਨਾ ਚਿਰ ਬਾਈ ਯਾਦ ਰਹਿਣਗੇ, ਮਿਲਦੇ ਰਵਾਂਗੇ, ਠੀਕ ਹੈ ਜੀ। ਪੂਰਾ ਘੈਂਟ ਸੀਨ ਬਣਾ ਕੇ ਰੱਖਾਂਗੇ।
ਜੀ ਵਲੌਗ ਦੀ ਕਰਨ ਲੱਗੇ ਐਂਡਿੰਗ, ਤੇ ਵਿੱਚ ਬਾਈ ਦਾ ਫੋਨ ਆ ਗਿਆ ਸੀ, ਦਮਣੀ ਬਾਈ ਦਾ।
ਇੱਥੇ ਹੀ ਮਿਲਦੇ ਆ ਨਵੇਂ ਬਲੌਗ ਦੇ ਵਿੱਚ। ਤੇ ਆਪਣੇ ਬਾਈਆਂ ਦਾ ਚੈਨਲ ਸਬਸਕ੍ਰਾਈਬ ਕਰ ਲਿਓ, ਗੁਰਪ੍ਰੀਤ ਦਾ ਤੇ ਜਸ਼ਨ ਦਾ, ਟੂ ਬ੍ਰਦਰਸ, ਠੀਕ ਹੈ ਚੋਬਰੋ।